ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਦੋ ਦਸ਼ਮਲਵ ਦਸ ਅਭਿਆਸ ਆ ਜਿਹੜੀ ਉਹ ਸ਼ੁਰੂ ਕੀਤੀ ਸੀਗੀ, ਉਹਦੇ ਦੋ ਸਵਾਲ ਕਰ ਲਏ ਸੀਗੇ। ਹੁਣ ਬੇਟਾ ਆਪਾਂ ਤਿੰਨ ਨੰਬਰ ਸਵਾਲ ਦੇ ਉੱਤੇ ਆ ਗਏ। ਸਰਲ ਕਰੋ ਦੇ ਸਵਾਲ ਹੈਗੇ ਆ, ਤਾਂ ਧਿਆਨ ਦੇ ਨਾਲ ਦੇਖਣਾ ਬੇਟਾ, ਸਵਾਲ ਬਹੁਤ ਸੌਖੇ ਆ, ਵਿੱਚ ਕੁਛ ਵੀ ਨਹੀਂ, ਸਿਰਫ ਇੱਕ ਨਿਯਮ ਬੋਡਮਾਸ, ਇਹ ਤੁਸੀਂ ਚੇਤੇ ਰੱਖਣਾ, B O D M A S। ਠੀਕ ਹੈ ਬੇਟਾ, ਇਹ ਸਰਲ ਕਰੋ ਦਾ ਨਿਯਮ ਹੈ। ਬੀ ਦਾ ਮਤਲਬ ਹੁੰਦਾ ਬ੍ਰੈਕਟ ਖੋਲ੍ਹਣੀ, ਬ੍ਰੈਕਟਾਂ ਬਾਰੇ ਫੇਰ ਗੱਲ ਕਰਾਂਗੇ। ਓ ਦਾ ਮਤਲਬ ਆਫ ਦਾ, ਇਹ ਗੁਣਾ ਹੀ ਹੁੰਦੀ ਹੈ ਬੇਟਾ, ਪਰ ਲਿਖਿਆ ਪੰਜਾਬੀ ਚ ਦਾ ਹੁੰਦਾ ਜਾਂ ਓਫ ਆਫ ਹੁੰਦਾ। ਡੀ ਦਾ ਮਤਲਬ ਡਿਵੀਜ਼ਨ, ਐਮ ਦਾ ਮਤਲਬ ਮਲਟੀਪਲੀਕੇਸ਼ਨ, ਏ ਦਾ ਮਤਲਬ ਐਡ ਤੇ ਐਸ ਦਾ ਮਤਲਬ ਸਬਟਰੈਕਟ। ਇੱਕ ਗੱਲ ਚੇਤੇ ਰੱਖਣੀ, ਜੇਕਰ ਦਾ ਲਿਖਿਆ ਹੋਇਆ ਬੇਟਾ ਤਾਂ ਇਹ ਗੁਣਾ ਪਹਿਲਾਂ ਕਰਨੀ ਆ, ਇਹ ਲੜੀ ਆ ਬੇਟਾ ਹੱਲ ਕਰਨ ਦੀ। ਪਹਿਲਾਂ ਬ੍ਰੈਕਟ, ਫਿਰ ਦਾ, ਫਿਰ ਤਕਸੀਮ, ਫਿਰ ਗੁਣਾ, ਫਿਰ ਜਮ੍ਹਾਂ, ਫਿਰ ਘਟਾਓ, ਜਦੋਂ ਇਕੱਠੇ ਆ ਜਾਂਦੇ ਇਸ ਤਰ੍ਹਾਂ ਦੇ ਜਮ੍ਹਾਂ ਗੁਣਾ ਘਟਾਓ। ਤਾਂ ਆਪਾਂ ਬੇਟਾ ਤਿੰਨ ਨੰਬਰ ਸਵਾਲ ਕਰਦੇ ਹਾਂ। ਤਿੰਨ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਸੱਤ ਗੁਣਾ ਅੱਠ ਭਾਗ ਚਾਰ ਘਟਾਓ ਛੇ। ਤਾਂ ਬੇਟਾ ਕੁਛ ਵੀ ਨਹੀਂ ਹੈਗਾ ਇਸ ਸਵਾਲ ਦੇ ਵਿੱਚ। ਸਭ ਤੋਂ ਪਹਿਲਾਂ ਬੋਡਮਾਸ ਰੂਲ ਦੇ ਅਕੋਰਡਿੰਗਲੀ ਬ੍ਰੈਕਟ ਹੈ ਨਹੀਂ ਗੀ, ਦਾ ਵੀ ਹੈ ਨਹੀਂ ਗਾ ਤੇ ਭਾਗ ਹੈਗੀ ਆ, ਅਸੀਂ ਪਹਿਲਾਂ ਭਾਗ ਕਰਾਂਗੇ। ਅੱਠ ਤਕਸੀਮ ਚਾਰ ਨੂੰ ਪਹਿਲਾਂ ਹੱਲ ਕਰ ਲਾਂਗੇ। ਇਹ ਬਣ ਗਿਆ ਸੱਤ ਗੁਣਾ, ਜਦੋਂ ਅੱਠ ਨੂੰ ਚਾਰ ਨਾਲ ਭਾਗ ਕਰਦੇ ਹਾਂ, ਚਾਰ ਦੂਣੀ ਅੱਠ ਹੋ ਜਾਂਦਾ ਨਾ, ਤਾਂ ਅਸੀਂ ਚਾਰ ਦੂਣੀ ਅੱਠ ਇਹਦੀ ਜਗ੍ਹਾ ਤੇ ਦੂਆ ਲਾ ਦਿੰਨੇ ਆ, ਜਾਂ ਤੁਸੀਂ ਅੱਠ ਬਟਾ ਚਾਰ ਵੀ ਕਰਦੇ ਆ ਤਾਂ ਚਾਰ ਦੂਣੀ ਅੱਠ, ਇੱਥੇ ਦੋ ਆ ਗਏ। ਠੀਕ ਹੈ ਬੇਟਾ, ਘਟਾਓ ਛੇ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਬੇਟਾ। ਤਾਂ ਇੱਥੇ ਦੋ ਆ ਗਏ। ਹੁਣ ਇਦੂ ਬਾਅਦ ਚ ਇਹ ਬਣ ਗਿਆ ਸੱਤ ਗੁਣਾ ਦੋ ਘਟਾਓ ਛੇ। ਇਦੂ ਬਾਅਦ ਚ ਬੇਟਾ ਆਪਾਂ ਗੁਣਾ ਕਰਾਂਗੇ। ਹੁਣ ਸੱਤ ਦੂਣੀ ਚੌਦਾਂ ਘਟਾਓ ਛੇ, ਫੇਰ ਘਟਾਓ, ਚੌਦਾਂ ਚੋਂ ਛੇ ਗਏ, ਅੱਠ ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਇਹ ਸੀਗਾ ਸਵਾਲ ਨੰਬਰ ਤਿੰਨ। ਅੱਗੇ ਆਪਾਂ ਕਰਦੇ ਹਾਂ ਬੇਟਾ ਸਵਾਲ ਨੰਬਰ ਚਾਰ। ਸਵਾਲ ਨੰਬਰ ਚਾਰ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਤਰੇਹਠ ਤਕਸੀਮ ਨੌ, ਤਰੇਹਠ ਤਕਸੀਮ ਨੌ ਗੁਣਾ ਚਾਰ ਜਮ੍ਹਾਂ ਅਠਾਈ ਘਟਾਓ ਪੰਦਰਾਂ। ਤਾਂ ਬੇਟਾ ਇੱਥੇ ਵੀ ਅਸੀਂ ਬੋਡਮਾਸ ਰੂਲ ਹੀ ਲਾਉਣਾ ਹੈ। ਬੋਡਮਾਸ ਰੂਲ ਦੇ ਅਕੋਰਡਿੰਗਲੀ ਸਭ ਤੋਂ ਪਹਿਲਾਂ ਭਾਗ ਕਰਾਂਗੇ ਆਪਾਂ। ਤਾਂ ਬੇਟਾ ਹੁਣ ਮੈਂ ਸਟੈਪ ਘਟਾਉਣ ਲੱਗਾ, ਨੌ ਸੱਤ ਤਰੇਹਠ, ਹੁਣ ਇਹਨਾਂ ਦੋਵਾਂ ਦੀ ਜਗ੍ਹਾ ਤੇ ਇਕੱਲਾ ਸੱਤ ਆਜੂ, ਪਹਿਲਾਂ ਭਾਗ ਕਰਤੀ, ਸੱਤ ਗੁਣਾ ਚਾਰ ਜਮ੍ਹਾਂ ਅਠਾਈ ਘਟਾਓ ਪੰਦਰਾਂ। ਤਾਂ ਬੇਟਾ ਇਦੂ ਅਗਲੇ ਸਟੈਪ ਤੇ ਗੁਣਾ ਆ ਗਈ, ਸੱਤੂ ਚੌਕਾ ਅਠਾਈ ਆ ਗਏ, ਅਠਾਈ ਜਮ੍ਹਾਂ ਅਠਾਈ ਘਟਾਓ ਪੰਦਰਾਂ। ਅਠਾਈ ਤੇ ਅਠਾਈ ਜਦੋਂ ਜੋੜ ਕਰੋਗੇ ਛਪੰਜਾ ਆ ਜਾਊਗਾ, ਛਪੰਜਾ ਘਟਾਓ ਪੰਦਰਾਂ ਬਰਾਬਰ ਇਕਤਾਲੀ ਉੱਤਰ ਆ ਜਾਊਗਾ। ਠੀਕ ਹੈ ਬੇਟਾ, ਇਹ ਸੀਗਾ ਸਵਾਲ ਨੰਬਰ ਚਾਰ। ਹੁਣ ਬੇਟਾ ਆਪਾਂ ਕਰਦੇ ਹਾਂ ਸਵਾਲ ਨੰਬਰ ਪੰਜ। ਤਾਂ ਸਵਾਲ ਨੰਬਰ ਪੰਜ ਵੀ ਧਿਆਨ ਨਾਲ ਦੇਖ ਲਓ ਬੇਟਾ, ਛੋ ਸੌਖੇ ਸੌਖੇ ਸਵਾਲ ਆ, ਕੁਛ ਵੀ ਨਹੀਂ ਹੈ ਇਹਦੇ ਵਿੱਚ ਔਖਾ। ਤਾਂ ਪੰਜ ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਪਿਆ ਪੱਚੀ ਗੁਣਾ ਤਿੰਨ, ਪੱਚੀ ਗੁਣਾ ਤਿੰਨ ਜਮ੍ਹਾਂ ਬਿਆਲੀ ਤਕਸੀਮ ਛੇ ਘਟਾਓ ਚਾਰ। ਤਾਂ ਬੇਟਾ ਅਕੋਰਡਿੰਗ ਟੂ ਰੂਲਸ ਪਹਿਲਾਂ ਅਸੀਂ ਆਹ ਭਾਗ ਕਰਾਂਗੇ ਛੇ ਤੇ ਬਿਆਲੀ ਦੀ, ਛੇ ਸੱਤ ਬਿਆਲੀ ਹੁੰਦੇ ਆ ਨਾ, ਪੱਚੀ ਗੁਣਾ ਤਿੰਨ, ਨਿਸ਼ਾ ਆਹ ਨਿਸ਼ਾਨੀ ਤਾਂ ਇਹੀ ਰਹਿਣੀ ਹੈ, ਜਮ੍ਹਾਂ ਸੱਤ, ਇਹਦੀ ਜਗ੍ਹਾ ਤੇ ਸੱਤ ਆ ਗਏ, ਘਟਾਓ ਚਾਰ। ਤਾਂ ਹੁਣ ਬੇਟਾ ਇਦੂ ਅਗਲੇ ਸਟੈਪ ਤੇ ਗੁਣਾ, ਮੈਂ ਤੁਹਾਨੂੰ ਕਿਹਾ ਸੀ ਪੱਚੀ ਤੱਕ ਪਹਾੜੇ ਜ਼ਰੂਰ ਚੇਤੇ ਕਰਨੇ, ਪੱਚੀ ਤੇ ਆ ਪੰਝੱਤਰ ਜਮ੍ਹਾਂ ਸੱਤ ਘਟਾਓ ਚਾਰ। ਤਾਂ ਬੇਟਾ ਪੰਝੱਤਰ ਇਦੂ ਬਾਅਦ ਚ ਜਮ੍ਹਾਂ ਕਰਾਂਗੇ ਆਪਾਂ, ਪੰਝੱਤਰ ਤੇ ਸੱਤ ਬਿਆਸੀ ਘਟਾਓ ਚਾਰ, ਤੇ ਇਹ ਆ ਗਿਆ ਸਾਡੇ ਕੋਲੇ ਅਠੱਤਰ। ਤਾਂ ਬੇਟਾ ਅਠੱਤਰ ਸਾਡਾ ਰਾਈਟ ਆਨਸਰ, ਇਹਨੂੰ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਪੰਜ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।